ਬਾਈ ਐਵੇਂ ਚੱਕ ਚੱਕ ਢੋਲੀਆਂ ਢਿੱਡ ਇਕੱਠੇ ਕਰਾ ਲੈਂਦੇ ਸੀ ਜਦੋਂ ਟਰੈਕਟਰ, ਕਾਰ, ਕੰਬਾਈਨ 'ਚ ਤੇਲ ਪਾਉਣਾ ਹੁੰਦਾਗਾ। ਹੁਣ ਢੋਲੀ ਚੱਕਣ ਦੀ ਲੋੜ ਨਹੀਂ, ਵੀਡੀਓ ਤੁਹਾਡੇ ਦੋਸਤਾਂ ਨੂੰ ਸੈਂਡ ਕਰ ਦਿਓ। ਆਹ ਆ ਗਿਆ ਮਿੰਨੀ ਪੈਟਰੋਲ ਪੰਪ, ਕਿੰਨੇ ਦਾ ਬਾਈ?
ਇਹ ਸਿਰਫ ਸਾਢੇ ਸੋਲਾਂ ਹਜ਼ਾਰ ਦਾ ਪੰਪ ਮਿਲੂਗਾ।
ਨਾਲੇ ਆਟੋ ਕੱਟ ਆ ਵੇਖੋ, ਜਦੋਂ ਡੀਜ਼ਲ ਦੀ ਟੈਂਕੀ ਫੁੱਲ ਹੋ ਗਈ, ਡੀਜ਼ਲ ਡੁੱਲ ਜਾਂਦਾ, ਹੋ ਗਿਆ ਕੱਟ। ਤੇ ਮਿਲੂ ਕਿੱਥੋਂ ਹੈ? ਲੁਧਿਆਣੇ ਸ਼ਹਿਰ ਤੋਂ ਬਾਈ ਹੋਰਾਂ ਕੋਲੋਂ। ਬਾਈ, ਕੀ ਨਾਮ ਆ ਦੁਕਾਨ ਦਾ?
Satnam Pumps and Motors, opposite Panna Singh Pakora, Gill Road, Ludhiana.
ਤੇ ਇਹਦੇ ਵਿੱਚ ਤਿੰਨ ਮਾਡਲ ਹੋਰ ਪਏ ਨੇ, ਅੱਡੋ ਅੱਡ ਰੇਟ ਨੇ। ਸਾਰਾ ਜੁਗਾੜ ਬਾਈ ਹੋਰਾਂ ਦਾ ਜੋ ਵੀ ਹੈ ਵੇਖਣ ਲਈ ਬਾਈ ਹੋਰਾਂ ਦਾ ਪੇਜ ਦਾ ਸਕਰੀਨਸ਼ਾਟ ਪਾਇਆ, ਇਹਨੂੰ ਪੇਜ ਨੂੰ ਫੋਲੋ ਕਰ ਲਓ। ਡਿਲੀਵਰੀ ਕਰ ਦੋਗੇ ਬਾਈ?
ਡਿਲੀਵਰੀ ਪਹੁੰਚਦੇ ਕਰ ਦਾਂਗੇ ਆਲ ਓਵਰ ਇੰਡੀਆ।
ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਜਿਹਨੇ ਵੀ ਇਹ ਪੰਪ ਲੈਣਾ ਹੈਗਾ, ਬਾਈ ਹੋਰਾਂ ਕੋਲੇ ਲੁਧਿਆਣੇ ਆ ਜਾਓ। ਆਉਣ ਦਾ ਨਹੀਂ ਟਾਈਮ, ਘਰੇ ਬੈਠੇ ਫੋਨ ਮਾਰ ਦਿਓ, ਪੰਪ ਤੁਹਾਡੇ ਘਰੇ ਆ ਜਾਊਗਾ। ਲਾਲਾ ਜੀ, ਕੀ ਕਹਿਣਾ ਚਾਹੋਗੇ?
ਦੁਕਾਨਾਂ ਵਾਲਿਆਂ ਲਈ ਵੱਡੀ ਆਫਰ ਆ ਗਈ ਤੇ ਭੈਣ ਭਰਾ ਜਿਹੜਾ ਸਿੰਗਲ ਲੈਣਾ, ਸਿੰਗਲ ਪੀਸ ਹੀ ਮਿਲੂਗਾ। ਇਹ ਲੁਧਿਆਣੇ ਖੜੇ ਆ, ਪੰਜਾਬ ਦੀ ਦਿਲ ਦੀ ਧੜਕਣ ਕਿਹਾ ਜਾਂਦਾਗਾ।
ਤੂਤੀ ਬੋਲਦੀ ਆ ਪੰਜਾਬ 'ਚ ਤੂਤੀ, ਲੁਧਿਆਣੇ ਸ਼ਹਿਰ 'ਚ ਆ ਬਾਈਆਂ ਦੀ।
ਉਰੋਂ ਹੀ ਨਿਕਲਦਾ ਮਾਲ ਸਾਰਾ, ਅੱਡੋ ਅੱਡ ਦੁਕਾਨਾਂ 'ਚ ਸਪਲਾਈ ਹੁੰਦਾਗਾ। ਹੁਣ ਤੁਹਾਡੇ ਵੱਡੇ ਫਾਇਦੇ ਕਰਾਉਣੇ ਨੇਗੇ।
ਹੁਣ ਸ਼ੇਅਰ ਕਰਨਾ ਤੁਹਾਡੀ ਮਰਜ਼ੀ ਆ, ਨਾਲੇ ਪੇਜ ਫੋਲੋ ਕਰ ਲਿਓ ਜੀ। ਧੰਨਵਾਦ।